ਅ, ਗੁਰਦਾਸਪੁਰ ਜ਼ਿਲ੍ਹੇ ਵਿੱਚ ਅਸੀਂ ਪੂਰੀਆਂ ਤਿਆਰੀਆਂ ਮੁਕੰਮਲ ਕਰ ਲਿੱਤੀਆਂ। ਜਿਹੜੀ ਸਾਡੀ ਲਾਸਟ ਮਿੰਟ ਤਿਆਰੀਆਂ ਸੀ, ਉਹ ਵੀ ਇਸ ਵੇਲੇ ਚੱਲ ਰਹੀਆਂ ਹੈਗੀਆਂ। ਬਹੱਤਰ ਘੰਟਿਆਂ ਦਾ ਐਸਓਪੀ ਆਲਰੇਡੀ ਇਨ ਪਲੇਸ ਹੈਗਾ। ਕੱਲ੍ਹ ਤੋਂ ਛੇ ਵਜੇ ਤੋਂ ਬਾਅਦ, ਤੀਹ ਤਰੀਕ ਨੂੰ ਛੇ ਵਜੇ ਤੋਂ ਬਾਅਦ ਜਿਹੜਾ ਪ੍ਰਚਾਰ ਆ, ਉਹ ਵੀ ਬੰਦ ਹੋ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੇ ਉਹਨੂੰ ਆਪਾਂ ਸਾਇਲੈਂਟ ਪੀਰੀਅਡ ਕਹਿੰਦੇ ਆ, ਉਸ ਦੇ ਬਾਰੇ ਅਸੀਂ ਆਰਡਰਸ ਆਲਰੇਡੀ ਕਰ ਦਿੱਤੇ ਹੈਗੇ ਆ। ਡਰਾਈ ਡੇ ਦੇ ਆਰਡਰਸ ਵੀ ਅਸੀਂ ਆਲਰੇਡੀ ਕਰ ਦਿੱਤੇ ਹੈਗੇ ਆ। ਇੱਕ ਸੌ ਚੁਤਾਲੀ ਵੀ ਅਸੀਂ ਲਗਾ ਦਿੱਤੀ ਹੈਗੀ ਹੈ ਕਿ ਪੰਜ ਤੋਂ ਜ਼ਿਆਦਾ ਜੇਕਰ ਕਿਤੇ ਇਕੱਠ ਹੁੰਦਾ ਹੈਗਾ ਅ, ਤਾਂ ਉਹਨੂੰ ਡਿਸਪਰਸ ਕੀਤਾ ਜਾਵੇਗਾ। ਸਪੈਸ਼ਲ ਐਗਜ਼ੈਕਟਿਵ ਮੈਜਿਸਟ੍ਰੇਟਸ ਆਪਾਂ ਹਰ ਏਰੀਆ 'ਚ ਡੈਜ਼ਿਗਨੇਟ ਕਰ ਦਿੱਤੇ, ਜਿਹੜੇ ਕਿ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣਗੇ। ਇਸ ਦੇ ਨਾਲ ਹੀ ਇਲੈਕਸ਼ਨ ਦੇ ਰਿਲੇਟਡ ਜਿੰਨੀਆਂ ਵੀ ਤਿਆਰੀਆਂ ਪੋਲਿੰਗ ਬੂਥਾਂ ਤੇ ਹੋਣੀਆਂ, ਉਹ ਅਸੀਂ ਮੁਕੰਮਲ ਕਰ ਲਿੱਤੀਆਂ। ਅ, ਪਰਸੋਂ ਸਾਡੀਆਂ ਟੀਮਾਂ ਜਿਹੜੀਆਂ ਉੱਥੇ ਜਾਣਗੀਆਂ ਤੇ ਅ, ਬ- ਉਹਨਾਂ ਨੂੰ ਆਪਾਂ ਸਮਾਨ ਦ- ਦੇਵਾਂਗੇ। ਉਹ ਟੀਮਾਂ ਜਾ ਕੇ ਉੱਥੇ ਬੂਥ ਸੈਟਅਪ ਕਰਨਗੀਆਂ ਇਕੱਤੀ ਤਰੀਕ ਨੂੰ। ਇੱਕ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਉਹਨਾਂ ਨੇ ਮੌਕ ਪੋਲ ਦੀ ਪ੍ਰਕਿਰਿਆ ਸ਼ੁਰੂ ਕਰਨੀ ਹੈ, ਤਾਂ ਕਿ ਉਹਨੂੰ ਫਿਰ ਬਾਅਦ ਚੋਂ ਮਸ਼ੀਨ ਨੂੰ ਕਵਰ ਕਰਦੇ ਹੋਏ ਇਹ ਸੱਤ ਵਜੇ ਤੱਕ ਉਹ ਪੋਲਿੰਗ ਸਟਾਰਟ ਕਰ ਸਕਣ। ਜਿੱਦਾਂ ਹੀ ਫਸਟ ਵੋਟਰ ਆਏਗਾ, ਪੋਲਿੰਗ ਸਟਾਰਟ ਹੋ ਜਾਏਗੀ। ਪੋਲੀਟੀਕਲ ਪਾਰਟੀਆਂ ਤੋਂ ਮੈਂ ਇਹ ਆਸ ਰੱਖਦਾ ਕਿ ਉਹ ਹਰ ਪੋਲਿੰਗ ਬੂਥ ਤੇ ਆਪਣੇ ਨੁਮਾਇੰਦੇ ਭੇਜਣਗੇ। ਇਹ ਟਰਾਂਸਪੇਰੈਂਸੀ 'ਚ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦਾ ਹੈਗਾ ਐਂਡ ਹਰ ਜਿਹੜੇ ਪੋਲਿੰਗ ਬੂਥ ਹੈ, ਇੱਥੇ ਵੈਬਕਾਸਟਿੰਗ ਵੀ ਹੋਵੇਗੀ। ਸੌ ਪਰਸੈਂਟ ਵੈਬਕਾਸਟਿੰਗ ਹਰ ਪੋਲਿੰਗ ਬੂਥ ਤੇ ਆਪਾਂ ਇੰਸ਼ੋਰ ਕਰ ਰਹੇ ਹਾਂ। ਇਸ ਦੇ ਨਾਲ ਹੀ ਜਿਹੜੀਆਂ ਬੇਸਿਕ ਸਹੂਲਤਾਂ ਹੈ, ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਮੈਡੀਕਲ ਦੀ ਸਹੂਲਤਾਂ ਹੈ, ਉਹ ਵੀ ਅਸੀਂ ਹਰ ਪੋਲਿੰਗ ਬੂਥ ਤੇ ਮੁਹੱਈਆ ਕਰਾ ਰਹੇ ਹਾਂ। ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਸ਼ੇਡ, ਪੱਖਾ, ਠੰਡਾ ਪਾਣੀ, ਛਬੀਲ, ਇਹ ਅਸੀਂ ਪੋਲਿੰਗ ਬੂਥਾਂ ਤੇ ਲਗਾਵਾਂਗੇ। ਇਸ ਦੇ ਨਾਲ ਹੀ ਅ, ਜੇਕਰ ਕਿਸੇ ਨੂੰ ਇਮੀਡੀਏਟ ਹੀਟ ਸਟ੍ਰੋਕ ਦੇ ਕਾਰਨ ਕੋਈ ਮੈਡੀਕਲ ਦੀ ਰਿਕੁਆਇਰਮੈਂਟ ਆ ਜਾਂਦੀ ਹੈ, ਤਾਂ ਉਸ ਦੇ ਬਾਰੇ ਸਾਰੀ ਮੈਡੀਕਲ ਟੀਮਾਂ ਨੂੰ ਅਸੀਂ ਆਲਰੇਡੀ ਅਪਰੇਸ ਕਰ ਦਿੱਤਾ, ਉਹਨਾਂ ਦੀ ਟ੍ਰੇਨਿੰਗ ਹੋ ਗਈ ਹੈ। ਹਰ ਬੂਥ ਲੈਵਲ ਤੇ ਉਹ ਮੈਡੀਕਲ ਟੀਮਾਂ ਹੋਣਗੀਆਂ। ਮੈਂ ਆਸ ਕਰਦਾ ਕਿ ਸਾਡੇ ਸਾਰੇ ਵੋਟਰ ਪਹਿਲੀ ਜੂਨ ਨੂੰ ਆਉਣਗੇ, ਵੋਟ ਕਰਨਗੇ ਐਂਡ ਭਾਰਤ, ਜਿਹੜੀ ਇਸ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਉਸ ਦੇ ਇਹ ਲੋਕਤੰਤਰ ਦੇ ਪਰ ਪਰਵ 'ਚ ਆਪਣੀ ਸ਼ਮੂਲੀਅਤ ਕਰਨਗੇ ਤੇ ਇਹਨੂੰ ਹੋਰ ਪੱਕਾ ਬਣਾਉਣਗੇ।
ਸਰ, ਚੋਣ ਪ੍ਰਚਾਰ?
ਅ, ਤੀਹ ਤਰੀਕ ਨੂੰ ਸ਼ਾਮੀ ਛੇ ਵਜੇ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਏਗਾ। ਉਸ ਤੋਂ ਬਾਅਦ ਡੋਰ ਟੂ ਡੋਰ ਕੈਂਪੇਨ ਹੋ ਸਕਦੀ ਹੈ। ਉਹਦੀ ਹਦਾਇਤਾਂ ਜਦੋਂ ਆਉਣਗੀਆਂ, ਅਸੀਂ ਤੁਹਾਨੂੰ ਫਾਰਵਰਡ ਕਰ ਦਾਂਗੇ।